ਆਪਾਂ ਝੋਨੇ 'ਚ ਰੇਹ ਪਾ ਕੇ ਤੇ ਲੱਗ ਪਏ ਹੁਣ ਰੂੜੀ ਲਾਉਣ। ਹੁਣੀ ਪਾ ਕੇ ਹਟੇ ਨੇ ਝੋਨੇ 'ਚ ਰੇਹ। ਇੱਧਰ ਮੁੜ ਕੇ ਭਿੰਡੀਆਂ ਤੋੜੀਆਂ, ਭਿੰਡੀਆਂ ਤੋਂ ਬਾਅਦ ਮੁੜ ਕੇ ਆਹ ਲਾਉਣ ਲੱਗ ਗਏ ਹੁਣ ਆਪਾਂ। ਇਹ ਆਪਣਾ ਰੂਟੀਨ ਦਾ ਕੰਮ ਹੀ ਹੈ ਗਿਆਰਾਂ ਸਾਲਾਂ ਤੋਂ। ਪਹਿਲਾਂ ਸੀ ਟਰੈਕਟਰ ਟਰਾਲੀ 'ਤੇ, ਟਰਾਲੀ ਹੁੰਦੀ, ਹੁਣ ਮੁੜ ਕੇ ਗੱਡੀ ਬਣਾ ਲਈ ਹੌਲੀ ਹੌਲੀ, ਜਿਵੇਂ ਜਿਵੇਂ ਸਮਾਂ ਬਦਲਿਆ। ਕਈਆਂ ਨੂੰ ਇਸ ਚੀਜ਼ ਤੋਂ ਅਲਕਤ ਆਉਂਦੀ ਹੈ। ਗੋਹਾ ਲਾਉਣਾ ਔਖਾ, ਸਮੈਲ ਮਾਰਦੀ। ਮੇਰੇ ਯਾਰ ਵੀ ਕਈ ਕੋਲੇ ਨਹੀਂ ਖੜ੍ਹਦੇ ਹੁੰਦੇ ਜਦੋਂ ਮੈਂ ਇੱਥੇ ਲੈ ਕੇ ਆਉਂਦਾ ਟਰਾਲੀ ਦੇ। ਉਹ ਸੋ ਸੇਮ ਨਾਲ ਦੇ ਲਾਉਂਦਾ ਹੁੰਦਾ ਸੀ ਪਹਿਲਾਂ ਉੱਥੇ, ਐਤਕੀ ਦੋ ਸਾਲਾਂ ਤੋਂ ਲਾਉਣ ਲੱਗਿਆ ਇੱਥੇ। ਬਹੁਤ ਟਿਕਾਣੇ ਬਦਲੇ, ਬਹੁਤ ਔਖੀ ਭਰਨੀ ਹੁੰਦੀ ਸੀ, ਘਰੋਂ ਵੀ ਭਰਨੀ ਅਤੇ ਇੱਥੇ ਵੀ ਲਾਉਣੀ। ਅੱਠਾਂ ਦਿਨਾਂ ਦੀ ਲੈ ਕੇ ਆਉਂਦਾ ਹੁੰਦਾ ਪਹਿਲਾਂ ਟਰਾਲੀ 'ਚ। ਬੜਾ ਔਖੇ ਦਿਨ ਕੱਢੇ ਉਹ ਵੀ ਯਾਰ, ਮੈਂ ਤਸੱਲੀਆਂ ਹੋ ਗਈਆਂ। ਸਰੀਰ ਬਹੁਤ ਮਾੜਾ ਸੀਗਾ, ਜੀਭਾਂ ਕਢਾ ਦਿੱਤੀਆਂ ਮੇਰੀਆਂ, ਨੱਕ ਨਾਲ ਜੀਭ ਲਵਾ ਤੀ ਮੇਰੀ। ਬੜਾ ਸਮਾਂ ਸੀ ਉਹ ਵੀ ਮਾੜਾ। ਕਰ ਦੇਣਾ ਤੁਹਾਡੀ ਕਿਰਪਾ ਦੀ, ਕਿਰਪਾ ਆ ਜਾਣਾ ਬਸ ਬਾਈ ਯਾਰ, ਖਿੱਚੀ ਆਓ ਕੰਮ ਆਪਣਾ। ਬਸ ਲਾਈਕ ਵਿਊ ਦਾ ਹੀ ਆ ਮਤਲਬ, ਸਬਸਕ੍ਰਾਈਬਰ ਨਾਲ ਵੀ ਕੋਈ ਮਤਲਬ ਨਹੀਂ, ਵਿਊ ਆਈ ਜਾਣ ਹੌਸਲਾ ਹੀ ਬਹੁਤ ਹੋ ਜਾਂਦਾ। ਮਾੜੇ ਮੋਟੇ ਵੀ ਚੱਲਦਾ ਨਾ ਕੰਮ ਵਧੀਆ। ਬਸ ਤੁਹਾਡੀ ਸਪੋਰਟ ਨਾਲ ਕੰਮ ਬਣ ਜੇ ਮੇਰਾ ਵਧੀਆ, ਤੁਰ ਕੇ ਰੋਟੀ ਜੋਗਰੇ ਤਾਂ ਹੋ ਜਾਈਏ। ਰੋਟੀ ਜੋਗਰੇ ਵੀ ਹੈਗੇ ਆ, ਇਹ ਤਾਂ ਕਿਹਦੇ ਸਿਰ 'ਤੇ ਖਾਵਾਂਗੇ? ਦਿਹਾੜੀਆਂ ਲਾਉਣ ਵਾਲੀ ਗੱਲ ਹੋ ਗਈ ਨਹੀਂ ਤਾਂ ਜੱਟਾਂ ਦੇ ਮੁੰਡਿਆਂ ਦੀ। ਪਤਾ ਨਹੀਂ ਲੋਕ ਕਿਵੇਂ ਕਾਮਯਾਬ ਹੋ ਜਾਂਦੇ। ਇੱਥੇ ਤਾਂ ਜੀ ਮੱਥੇ ਮਾਰੀ ਨੇ ਚਾਰ ਪੰਜ ਸਾਲਾਂ ਤੋਂ। ਅੱਗੋਂ ਇਹ ਜਦੋਂ ਕੱਖ ਨਹੀਂ ਨਿਕਲਿਆ, ਇੱਕ ਰੁਪਈਆ ਵੀ ਨਹੀਂ ਮਿਲਿਆ ਮੈਨੂੰ ਅੱਜ ਤਾਈਂ, ਇੱਕ ਰੁਪਈਆ ਵੀ ਪਸ਼ੂਆਂ 'ਚ, ਗਿਆਰਾਂ ਸਾਲ ਹੋ ਗਏ।
ਖਿੱਚੀ ਆਊਗਾ ਕੰਮ ਯਾਰ, ਵਿਊ ਵਾਧੂ ਦਿਆ ਕਰੋ, ਸਬਸਕ੍ਰਾਈਬਰ ਵੀ ਕਰ ਲਓ ਕਰੀਦਾ ਤਾਂ, ਇਹ ਤਾਂ ਵਿਊ ਹੀ ਵਾਧੂ, ਲਾਈਕ ਤੇ ਵਿਊ ਕਰਦਿਆ ਕਰੋ ਵਾਧੂ ਆ। ਹੌਸਲਾ ਇਹ ਹੌਸਲਾ ਵਾਧੂ ਆ, ਇੰਨੇ ਨਾਲ ਬੰਦਾ ਤੁਰਿਆ ਆਉਂਦਾ ਵੀ ਹਾਂ ਹੈਗੇ ਆ ਵਿਊ ਆਉਂਦੇ ਆ। ਜਦੋਂ ਵਿਊ ਨਾ ਆਏ ਯਾਰ ਫਾਇਦਾ ਕੀ। ਅਤੇ ਇਹ ਰੇਹੜੀ ਜੋਗਰੇ ਸੀਗੇ ਮੇਰੇ ਕੋਲ ਪੈਸੇ, ਵੀਹ ਹਜ਼ਾਰ ਰੁਪਈਆ ਸੀ ਮੇਰੇ ਅਕਾਊਂਟ 'ਚ। ਮੈਂ ਤਿੰਨ ਚਾਰ ਸਾਲ ਦਾ ਟਪਾ ਲਏ ਭਰਾਵਾ ਸਾਈਕਲ 'ਤੇ। ਸਾਈਕਲ 'ਤੇ ਨੀਰਾ ਬਹੁਤ ਔਖਾ ਹੁੰਦਾ ਸੀ, ਮੇਰੇ ਤੋਂ ਆਉਂਦਾ ਨਹੀਂ, ਮੇਰਾ ਸਰੀਰ ਮਾੜਾ ਸੀਗਾ। ਸਾਈਕਲ ਅੱਗੋਂ ਚੱਕਿਆ ਜਾਂਦਾ ਸੀਗਾ, ਇੰਨਾ ਨੀਰਾ ਲੱਦ ਕੇ ਅੱਗੋਂ ਐਂ ਅੱਗੇ ਚੱਕਿਆ ਹੀ ਜਾਂਦਾ, ਕਦੇ ਕਿੱਥੇ ਡਿੱਗ ਪਈ ਪੰਡ, ਕਦੇ ਕਿੱਥੇ ਡਿੱਗ ਪਈ। ਬੜਾ ਛੋਟਾ ਹੁੰਦਾ ਸੀ, ਬਹੁਤ ਹਰਖ ਹਰਖ ਬਹੁਤ ਚੜ੍ਹਦਾ ਸੀ ਵੀ ਯਾਰ ਹਰਖ ਆ ਜਾਂਦਾ ਬੰਦਾ ਨੂੰ ਵੀ ਕਿਵੇਂ ਕਰਾਂਗੇ ਹੈ ਨਾ, ਵੀ ਕਿ ਮਾੜੇ ਦਿਨ ਕੱਟੇ ਨਹੀਂ ਗਏ ਵੀ, ਵੀ ਐਂ ਖਪੀ ਚੱਲਾਂਗੇ ਵੀ। ਮੁੜ ਕੇ ਆਹ ਰੇਹੜੀ ਬਣਾਈ ਹਾਰ ਅੱਕ ਅੱਕ ਕੇ ਬਣਾਉਣੀ ਪਈ ਫਿਰ ਮੈਨੂੰ। ਸਾਢੇ ਸੱਤ ਹਜ਼ਾਰ ਦੀ ਬਣਾਈ ਸੀਗੀ ਉਦੋਂ, ਦੋ ਹਜ਼ਾਰ ਬਾਈ 'ਚ ਲਈ ਸੀ ਲੱਗਦਾ, ਬਾਈ ਦੀ ਹੈ। ਦੋ ਹਜ਼ਾਰ ਵੀਹ ਤੋਂ ਮੈਂ ਖੇਤੀ ਸ਼ੁਰੂ ਕੀਤੀ ਸੀ। ਪਹਿਲਾਂ ਐਕਸਪੈਰੀਮੈਂਟ ਕੀਤਾ ਸੀਗਾ ਮੱਕੀ ਦਾ, ਮੱਕੀ ਤੋਂ ਸਟਾਰਟ ਕੀਤਾ ਸੀ ਮੈਂ ਕੰਮ। ਪਹਿਲੀਆਂ ਦਵਾਈਆਂ ਸਪਰੇਆਂ ਰੇਹਾਂ ਸਪਰੇਆਂ ਮੱਕੀ ਕੀਤੀ ਸੀਗੀ ਮੈਂ, ਅਤੇ ਮੱਕੀ ਤੋਂ ਆਪਾਂ ਕੰਮ ਸਟਾਰਟ ਕੀਤਾ। ਖੇਤੀ 'ਚ ਫੇਰ ਆਏ ਸੀ, ਪਹਿਲਾਂ ਮੱਕੀ ਦਾ ਕੰਮ ਸਟਾਰਟ ਕੀਤਾ ਸੀਗਾ। ਮੱਕੀ 'ਤੇ ਰੇਹਾਂ ਸਪਰੇਆਂ ਦਸ ਕੀਤੀਆਂ, ਫੇਰ ਜਾ ਕੇ ਉਹ ਵੱਡਾ ਹੋ ਗਿਆ ਮੇਰੇ ਪੱਟ ਜਿੱਡਾ ਐਡਾ ਇੱਕ ਟਾਂਡਾ ਹੁੰਦਾ ਸੀਗਾ। ਪਹਿਲਾਂ ਮੈਂ ਕਮਾਲ ਸੀ, ਮੈਂ ਕਦੇ ਨਹੀਂ ਦੇਖੀ ਸੀ ਮੱਕੀ ਐਡੀ। ਫੇਰ ਮੈਂ ਖੇਤੀ 'ਚ ਵੜਿਆ। ਪਹਿਲਾਂ ਮੈਂ ਤਿੰਨ ਕਨਾਲਾਂ ਦੇ ਵਿੱਚ ਇੱਕ ਵੇਖਿਆ ਮੈਂ ਮੈਂ ਤਜਰਬਾ ਕਰਕੇ ਵੀ ਵਾਕਈ ਹੈਗਾ ਕਾਮਯਾਬ ਕਿ ਨਹੀਂ। ਤਿੰਨ ਕਨਾਲਾਂ 'ਚ ਪੱਠੇ ਬੀਜੇ, ਫਿਰ ਡੈਡੀ ਨੇ ਦੱਸਿਆ ਵੀ ਐਂ ਕਰ ਰੇਹਾਂ ਸਪਰੇਆਂ ਦਾ, ਸਪਰੇਅ ਛਿੜਕੀ, ਰੇਹਾਂ ਪਾਉਂਦਾ ਸੀਗਾ, ਖੁਦ ਹੀ ਕਰਦਾ ਸਾਰਾ ਕੁਛ ਆਪੇ। ਹੌਲੀ ਹੌਲੀ ਮੁੜ ਕੇ ਵੱਲ ਆ ਜਾਂਦਾ ਵੀ ਕਿਵੇਂ ਕਿੱਥੋਂ ਕਿਵੇਂ ਖਿਲਾਰਨਾ, ਵੱਲ ਹੀ ਨਹੀਂ ਹੁੰਦਾ ਖਿਲਾਰਨ ਦਾ, ਮਸਾਂ ਸਿੱਖਿਆ ਅਤੇ ਸਿੱਖ ਗਿਆ ਸੀ। ਪਰ ਐਂ ਨੀ ਵੀ ਗਾਲਾਂ ਗੁਲਾਂ ਲਈਆਂ, ਮੈਂ ਵੇਖ ਕੇ ਸਿੱਖਿਆ ਨਾ ਹਰੇਕ ਚੀਜ਼। ਜਿਹੜੀ ਬਾਹਲੀ ਔਖੀ ਹੁੰਦੀ ਉਹਨੂੰ ਲੱਗ ਜਾਂਦੇ ਦੋ ਕੁ ਦਿਨ ਸਿੱਖਣ 'ਚ, ਨਹੀਂ ਤਾਂ ਊਂ ਤਾਂ ਮੈਂ ਵੇਖ ਕੇ ਜਿਵੇਂ ਕੋਈ ਬੰਦਾ ਖੋਲ੍ਹੀ ਜਾਂਦਾ, ਮੈਂ ਉਵੇਂ ਵੜ ਖੋਲ੍ਹ ਕੇ ਜੜ ਦਿੰਦਾ ਸਾਰਾ ਚੀਜ਼, ਨਾਲੇ ਵੇਖ ਲੈਂਦਾ ਕੀ ਚੀਜ਼ ਪੈਣ ਵਾਲੀ ਹੈ। ਹੁਣ ਟਰੈਕਟਰ ਦਾ ਆਪ ਹੀ ਕਰੀਦਾ, ਮਿਸਤਰੀ ਤੋਂ ਸਿੱਖ ਲਿਆ। ਮਿਸਤਰੀ ਖੋਲ੍ਹ ਜਾ ਵੜਦੇ ਕੋਲ, ਜਦੋਂ ਖੋਲ੍ਹ ਦਿੰਦੇ ਟਾਇਰ ਟਰੈਕਟਰ ਡੈਡੀ ਲੈ ਆਉਂਦੇ ਸੀ ਅਤੇ ਫਿਰ ਮੈਂ ਉਵੇਂ ਹੀ ਵੇਖੀ ਜਾਂਦਾ। ਇੱਕ ਵਾਰੀ ਤਾਂ ਪਹਿਲੀ ਵਾਰ ਜਦੋਂ ਖੋਲ੍ਹੇ ਟਰੈਕਟਰ ਦੇ ਟਾਇਰ ਦੋਨੇ ਖੋਲ੍ਹੇ ਸੀਗੇ ਮੈਂ, ਉਦੋਂ ਤਾਂ ਗਲਤ ਹੋ ਗਿਆ ਇਹ ਕੰਮ। ਮੁੜ ਕੇ ਦੂਜੀ ਵਾਰ ਫੇਰ ਮੈਂ ਸਿੱਖ ਗਿਆ ਮੱਕੀ ਚੰਗੀ ਤਰ੍ਹਾਂ।
ਇਹ ਵੀ ਦਿਨ ਕੱਢਣੇ ਆ ਯਾਰ, ਇਹ ਵੀ ਛੱਡਣਾ ਕੰਮ। ਕੋਈ ਥਾਂ ਥੂੰ ਬਣ ਜੇ ਨਾ ਵਧੀਆ, ਮਾੜੇ ਦਿਨ ਆਏ, ਚਾਰ ਪੈਸੇ ਆ, ਫਿਰ ਤਾਂ ਥਾਂ ਥੂੰ ਵਧੀਆ ਲੈ ਲਈਏ। ਇੱਕ ਥਾਂ ਸੀਗਾ ਕੋਲੇ, ਉਹ ਦਿੱਤਾ ਨਹੀਂ ਭਰਾ ਉਹਨੇ। ਉਹ ਕਹਿੰਦਾ ਮੈਂ ਹੋਰ ਕਿਸੇ ਨੂੰ ਦੇ ਕੇ ਜਾਊਂ। ਘਰ ਦੇ ਪਿੱਛੇ ਥਾਂ ਸੀ ਆਪਣੇ, ਤਾਏ ਦੀ ਕੋਠੀ ਸੀਗੀ ਮੇਰੇ ਚਾਚੇ ਦੀ, ਉਹ ਵੇਚ ਗਿਆ ਕਿਸੇ ਘੁਮਿਆਰ ਨੂੰ, ਉਹਨੇ ਦਿੱਤੀ ਨਹੀਂ ਗੀ। ਉਹਨਾਂ ਮਾੜੀ ਜਿਹੀ ਲੜਾਈ ਹੋ ਗਈ ਸੀਗੀ ਆਪਣੀ। ਅਤੇ ਬਾਕੀ ਆਪਾਂ ਨੂੰ ਕੋਈ ਨਹੀਂ, ਮਰਜ਼ੀ ਜਿਹਨੂੰ ਮਰਜ਼ੀ ਦੇ ਜੇ, ਆਪਾਂ ਨੂੰ ਕੋਈ ਚੱਕਰ ਨਹੀਂ। ਔਖੇ ਜਿਹੜੇ ਇੰਨੇ ਨੇ ਆਹ ਕੱਟ ਲਿਆ, ਹੋਰ ਕੱਟ ਲਾਂਗੇ ਦੋ ਤਿੰਨ ਸਾਲ, ਕੋਈ ਚੱਕਰ ਹੀ ਨਹੀਂ। ਕਿਉਂਕਿ ਪਹਿਲੇ ਦਿਨੋਂ ਹੀ ਹਾਰਡ ਵਰਕ ਕੀਤਾ, ਹੁਣ ਤਾਂ ਗਿੱਝ ਗਏ ਹਾਂ, ਕੋਈ ਚੱਕਰ ਨਾ ਕੋਈ ਸਮੈਲ ਆਵੇ ਇਹਦੇ ਵਿੱਚ। ਹੁਣ ਤਾਂ ਕੱਟ ਹੀ ਲਵਾਂਗੇ ਔਖੇ ਸੌਖੇ, ਹਾਰਡ ਵਰਕ ਆ ਪਹਿਲੇ ਦਿਨ। ਛੋਟੀ ਉਮਰ 'ਚ ਹੀ ਮੈਂ ਬੋਲਣ ਲੱਗਦਾ ਲੋਕਾਂ ਦੇ ਮੂੰਹ 'ਚ ਵੀ ਮੁੰਡਾ ਤਕੜਾ, ਪਰ ਆਪਾਂ ਨੂੰ ਕੋਈ ਵਡਿਆਈ ਨਹੀਂ ਅਤੇ ਕੋਈ ਐਂ ਵੀ ਐਂ ਫੁਕਰੀ ਨਹੀਂ, ਨਾ ਹੀ ਫੁਕਰੀ ਮਾਰੀ ਸੀ ਕਦੇ। ਆਪਦੇ ਕੰਮ ਨਾਲ ਮਤਲਬ ਆ ਸਿੱਧਾ ਯਾਰ, ਨਾ ਕੋਈ ਸੁਣਦਾ, ਮੈਂ ਆਪਦੀ ਚਲਾਉਣਾ ਪਹਿਲੇ ਦਿਨ। ਐਵੇਂ ਕੋਈ ਆਖੇ ਤੂੰ ਐਂ ਕਰ ਲੈ, ਇਉਂ ਕਰ ਲੈ, ਆਪਾਂ ਕਦੇ ਸੁਣੀ ਨਹੀਂ। ਮੈਂ ਗਲਤ ਜ਼ਰੂਰ ਕਰ ਲੂੰ ਆਪ, ਪਰ ਲੋਕਾਂ ਦੇ ਪਿੱਛੇ ਲੱਗ ਕੇ ਕੰਮ ਨਹੀਂ ਮੈਂ ਕਦੇ ਕਰਦਾ। ਪਹਿਲੇ ਦਿਨੋਂ ਹੀ ਆਪਦੀ ਸੁਣੀ, ਮੈਂ ਤਾਂ ਆਪਦੇ ਡੈਡੀ ਦੀ ਨਹੀਂ ਸੁਣਦਾ ਹੁੰਦਾ। ਮਰਜ਼ੀ ਦਾ ਮਾਲਕ, ਜਦੋਂ ਰੇਹ ਸਪਰੇਅ ਕਰਨੀ ਕਰਨੀ ਹੈ, ਜੇ ਦੋ ਤਿੰਨ ਦਿਨ ਨਹੀਂ ਕਰਨੀ ਤਾਂ ਨਹੀਂ ਕਰਨੀ। ਕੋਈ ਫਸਲ ਵੇਖ ਕੇ, ਜੇ ਫਸਲ ਖਰਾਬ ਹੁੰਦੀ ਹੋਵੇ ਜਾਂ ਬਿਮਾਰੀ ਆ ਗਈ ਹੋਵੇ, ਫਿਰ ਕਰਦੇ। ਮਰਜ਼ੀ ਦੇ ਮਾਲਕ ਅਤੇ ਮਰਜ਼ੀ ਦੇ ਮਾਲਕ ਹੀ ਜਿਵਾਂਗੇ, ਕੋਈ ਲੋੜ ਨਹੀਂ ਐਵੇਂ ਕਿਸੇ ਨੂੰ ਬੋਲਣ ਲੱਗ ਕੇ, ਨਾ ਕਿਸੇ ਨੂੰ ਸਲਾਮ ਕਰਦੀ। ਜਿਹਦੇ ਮੂਹਰੇ ਝੁਕਣਾ ਹੀ ਨਹੀਂ ਕਿਸੇ ਨੂੰ, ਰੱਬ ਅੱਗੇ ਝੁਕ ਜੂਗਾ, ਹੋਰ ਕਿਸੇ ਬੰਦੇ ਅੱਗੇ ਨਹੀਂ ਝੁਕਦਾ। ਮਰਜ਼ੀ ਦਾ ਮਾਲਕ ਆ ਪਹਿਲੇ ਦਿਨ। ਸਲਾਹ ਬਹੁਤ ਦਿੰਦੇ, ਕੋਈ ਕੰਮ ਕਰਦਾ ਮੈਂ ਚੰਗਾ, ਮਾਂ ਪਿਓ ਨੂੰ ਕਹਿੰਦੇ ਤੁਹਾਡਾ ਮੁੰਡਾ ਐਂ ਕਰਦਾ ਜਾਂ ਉਹ ਕਰਦਾ। ਤੁਸੀਂ ਵੀ ਕਰ ਲਓ, ਤੁਹਾਡੇ ਮਾਂ ਪਿਓ ਨੂੰ ਲੋਕ ਕੋਈ ਆਖ ਦੇਣਗੇ। ਜੇ ਗੁਰਦੁਆਰੇ ਜਾਂਦਾ ਤਾਂ ਕਹਿਣ ਲੱਗ ਗਏ ਮੁੰਡਾ ਗੁਰਦੁਆਰੇ ਜਾਣ ਲੱਗ ਗਿਆ। ਜੇ ਮੈਂ ਕੋਈ ਐਕਸਪੈਰੀਮੈਂਟ ਖੇਤ ਕਰਦਾ ਇੱਥੇ ਕੋਈ ਨਵਾਂ, ਕੋਈ ਜਿਵੇਂ ਝੋਲਾ ਬਣਾਇਆ ਸੀ ਹੁਣ, ਕਹਿਣ ਲੱਗ ਗਏ ਤੁਹਾਡੇ ਮੁੰਡੇ ਨੇ ਰੇਹ ਦਾ ਵੱਲ ਨਹੀਂ ਸਿਖਾਇਆ। ਚਾਰ ਸਾਲ ਤਾਂ ਹੋ ਗਏ ਮੈਨੂੰ ਰੇਹ ਪਾਉਂਦੇ ਨੂੰ, ਹਜੇ ਵੱਲ ਹੀ ਨਹੀਂ ਆਇਆ। ਚਾਰ ਸਾਲਾਂ ਦੇ ਬਾਅਦ ਕਹਿਣ ਲੱਗ ਗਏ ਵੀ ਸਾਨੂੰ ਸਿਖਾਇਆ ਨਹੀਂ ਵੱਲ। ਐਵੇਂ ਬਿਨਾਂ ਕੁਛ ਆਖੇ ਨਾ, ਮੈਂ ਤਾਂ ਵੱਖਰੇ ਕੰਮ ਕਰਨੇ ਆ, ਵੱਖਰੇ ਹੀ ਕਰੀ ਜਾਂਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ, ਮੇਰੀ ਮਰਜ਼ੀ ਆ। ਜਿਹੜੀ ਬਿਨਾਂ ਪੈਸਿਆਂ ਤੋਂ ਚੀਜ਼ ਆ ਮੈਂ ਉਹੀ ਕਰਦਾ ਗਾ। ਜੇ ਪੈਸੇ ਹੁੰਦੇ ਤਾਂ ਹੋਰ ਨਵੇਂ ਵੱਡੇ ਪ੍ਰੋਜੈਕਟ ਲੈ ਕੇ ਆਉਂਦਾ। ਹੁਣ ਹੱਥ ਪਾਇਆ, ਰੱਬ ਨੇ ਪਵਾਇਆ ਹੱਥ, ਆਪੇ ਮਿਹਨਤ ਕਰਾਊਗਾ ਅਤੇ ਕਰਾਊਗਾ ਸਕਸੈਸ।
ਬਿਨਾਂ ਗੱਲ ਤੋਂ ਕਿਸੇ ਨੂੰ ਐਵੇਂ ਆਖੀਦਾ ਹੁੰਦਾ ਹੈਗਾ। ਹਾਂ ਠੀਕ ਆ, ਜਿਹੜਾ ਕੋਈ ਕੋਈ ਆਂਹਦੇ ਚੰਗੀ ਗੱਲ ਉਹ ਮੈਨੂੰ ਮੰਨਦਾ ਮੈਂ ਚੰਗੀਆਂ ਗੱਲਾਂ ਲੋਕਾਂ ਨੂੰ ਆਂਹਦੇ ਮੇਰਾ ਮਾਂ ਪਿਓ ਦਾ ਮਨ ਖੁਸ਼ ਕਰਦੇ ਆ ਵਧੀਆ, ਪਰ ਬੇਵਜ੍ਹਾ ਕੋਈ ਨਾ ਐਵੇਂ ਮੱਚੀ ਕਰੇ। ਇੱਕ ਨਜ਼ਰਾਂ ਲਾਉਣ ਵਾਲੇ ਬਹੁਤ ਆ ਭਰਾਵਾ, ਬਹੁਤ ਛੇਤੀ ਨਜ਼ਰ ਲੱਗਦੀ, ਲੈ ਕੇ ਹੀ ਬਹਿ ਜਾਂਦੇ ਮੈਨੂੰ ਤਾਂ ਕਈ ਵਾਰ। ਫਿਰ ਰਾਤੇ ਰਾਤ ਹੀ ਠੀਕ ਹੋਣਾ ਪੈਂਦਾ, ਜਿਵੇਂ ਰਾਤ ਨੂੰ ਬੁਖਾਰ ਚੜ੍ਹ ਗਿਆ ਤੜਕੇ ਨੂੰ ਫਿਰ ਖੇਤ ਆਉਣਾ, ਕੋਈ ਨਾ ਕੋਈ ਕੰਮ ਪੈ ਗਿਆ। ਉਵੇਂ ਆ ਜਾਈਦਾ ਆਪਾਂ ਤਾਂ ਭਰਾਵਾ, ਨਾ ਗੋਲੀ ਲੈਣੀ ਰਾਤ ਨੂੰ ਠੀਕ ਹੋਣਾ ਹੁੰਦਾ ਬਸ। ਅਤੇ ਆਪਣੀ ਲਹਿ ਗਈ ਰੂੜੀ, ਗੱਲਾਂ ਗੱਲਾਂ 'ਚ ਵਧੀਆ ਲਹਿ ਗਈ, ਇਹ ਤਾਂ ਵਾਹਵਾ ਟਾਈਮ ਲੱਗ ਜਾਂਦਾ। ਇੱਕ ਕਸਗਾ ਇਹ ਕਹੀ ਹੋਏ ਤਾਂ ਮਿੰਟ 'ਚ ਹੀ ਲਹਿ ਜੂ। ਅਤੇ ਗਰਮੈਸ਼ ਬਹੁਤ ਹੈ ਯਾਰ ਬੱਦਲਾਂ ਦੀ, ਛਾਂ ਤਾਂ ਸੀਗੀ ਅੱਜ। ਇਹ ਵੀ ਕੰਮ ਆਪਣਾ ਨਿਬੜ ਗਿਆ।